ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਹਮ ਕੀ ਕਰਨ ਜਾ ਰਹੇ ਹਾਂ?
ਅੱਜ ਚੁੱਪ। ਅੱਜ ਇੱਕ ਗੱਲ ਕਰਨੀ ਆ ਆਪਾਂ ਆਪਣੇ ਕਲਾਸੀਕਲ ਡੋਰਾਂ ਦੇ ਸੰਬੰਧ 'ਚ। ਕਲਾਸੀਕਲ ਦਰਵਾਜ਼ੇ ਸਾਈਜ਼ ਚਾਹੇ ਕੋਈ ਵੀ ਹੋਵੇ, 10 ਬਾਈ 12, 12 ਬਾਈ 14, 14 ਬਾਈ 14, ਕੋਈ ਵੀ ਸਾਈਜ਼ ਹੋਵੇ। ਤੇ ਉਹ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਸਾਈਜ਼ 20 20, 25 25 ਫੁੱਟ, 27 27, 27 ਫੁੱਟ ਤੱਕ ਵੀ ਗੇਟ ਆਪਾਂ ਲਾਇਆ ਆਪਣੇ ਪੰਜਾਬ ਦੇ ਵਿੱਚ। ਉਹਦੇ 'ਚ ਜਾਣੀ ਸਿੰਗਲ ਪੀਸ, ਮੰਨ ਲਓ ਅੱਗੇ ਕੀ ਹੁੰਦਾ ਸੀ, ਜੇ ਕੋਈ ਐਡਾ ਵੱਡਾ ਗੇਟ ਰੱਖ ਵੀ ਲੈਂਦਾ ਸੀ ਤਾਂ ਉਹਦੇ 'ਚ ਉਹ ਗੇਟ ਮੰਨ ਲਓ ਕੁਛ ਹਿੱਸਾ ਉਹਦਾ ਫਿਕਸ ਹੋ ਜਾਂਦਾ ਸੀਗਾ ਵੀ 10-12 ਫੁੱਟ, ਤੇ ਕੁਛ ਮੰਨ ਲਓ ਜੇ ਜ਼ਿਆਦਾ ਵੱਡਾ ਗੇਟ ਆ ਤੇ ਕੁਛ 10 ਕੁ ਫੁੱਟ ਤੱਕ ਗੇਟ ਜਿਹੜਾ ਸੀਗਾ ਸਕੁਏਅਰ ਥੱਲੇ ਖੁੱਲ੍ਹ ਜਾਂਦਾ ਸੀ। ਪਰ ਆਪਾਂ ਇਹ ਵੀਡੀਓ 'ਚ ਇਹੀ ਦੱਸਣਾ ਗਾ ਵੀ ਹੁਣ ਉਹ ਪ੍ਰੋਬਲਮ ਗਈ, ਕਿਉਂਕਿ ਅੱਜ ਕੱਲ੍ਹ ਤਰੀਕੇ ਬਹੁਤ ਆ। ਬਾਕੀ ਗੇਟ ਦੇ ਬਣਦੇ ਦੀਆਂ ਆਪਾਂ ਜਿਹੜੀਆਂ ਵੀਡੀਓ ਆ ਉਹ ਸਾਰੀਆਂ ਇਹਦੇ 'ਚ ਪਾਉਂਦੇ ਰਹਿੰਦੇ ਆ, ਤੇ ਮਤਲਬ ਕੋਈ ਦਿੱਕਤ ਨਹੀਂ ਹੈਗੀ। ਸਾਈਜ਼ ਚਾਹੇ ਗੇਟ ਦਾ ਕੋਈ ਵੀ ਹੋਵੇ, 20 25 ਫੁੱਟ, 27 ਫੁੱਟ, ਲਾਸਟ 30 ਫੁੱਟ ਤੱਕ ਇੱਕ ਯੂਪੀ ਦੇ ਵਿੱਚ ਗੇਟ ਆਪਣਾ ਜਾਣਾ, ਜਿਹੜਾ 30 ਫੁੱਟ ਦੀ ਲੰਬਾਈ 'ਚ ਆਪਾਂ ਲਾ ਰਹੇ ਹਾਂ। 30 ਫੁੱਟ ਸਿੰਗਲ ਪੀਸ ਬਹੁਤ ਵੱਡਾ ਹੋ ਜਾਂਦਾ। ਉਧਰ ਸਾਈਡ ਕਿਲ੍ਹੇ ਬਣਦੇ ਆ, ਜਿਵੇਂ ਆਪਣੇ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਹੁੰਦੇ ਸੀਗੇ ਪਹਿਲਾਂ, ਉਸ ਤਰ੍ਹਾਂ ਦਰਵਾਜ਼ੇ ਬਣਦੇ ਆ। ਇਹ ਤਾਂ ਗੱਲ ਹੋ ਗਈ ਆਪਣੇ ਵੱਡੇ ਦਰਵਾਜ਼ਿਆਂ ਦੀ ਵੀ ਇਹਦੇ 'ਚ ਸਾਈਜ਼ ਕੋਈ ਵੀ ਹੋਵੇ। ਇਹਦੇ 'ਚ ਜਿਹੜੀ ਸਟਾਰਟਿੰਗ ਆਪਣੀ ਉਹ ਹੈਗੀ ਹੈ 4 ਇੰਚੀ ਮੋਟਾਈ ਤੋਂ ਸਟਾਰਟ ਹੁੰਦਾ। ਮੰਨ ਲਓ ਜੇ 8 ਬਾਈ 10 ਦਾ ਜਾਂ ਕੋਈ ਛੋਟਾ ਸਾਈਜ਼ ਆ 9 ਬਾਈ 9 ਦਾ, ਉਹਦੀ ਮੋਟਾਈ ਮੰਨ ਲਓ 3 ਇੰਚੀ, 4 ਇੰਚੀ। ਪਰ ਉਦੋਂ ਵੱਧ ਜਦੋਂ 12 ਬਾਈ 12 ਜਾਂ 12 14 ਦਾ ਗੇਟ ਹੋ ਜਾਂਦਾ, ਉਹਦੇ 'ਚ ਫਿਰ ਜਿਹੜੀ ਮੋਟਾਈ ਆ ਉਹ ਮੋਟਾਈ ਮਤਲਬ ਮਜ਼ਬੂਤੀ ਕਰਕੇ ਉਹਨੂੰ ਰੱਖਣੀ ਪੈਂਦੀ ਆ ਆਪਾਂ ਨੂੰ 5 ਇੰਚੀ ਜਾਂ ਫਿਰ 6 ਇੰਚੀ, 6 ਇੰਚੀ ਮੋਟਾਈ। ਤੇ ਇਹਦੇ 'ਚ ਆਪਾਂ ਡਿਜ਼ਾਈਨ ਦਾ ਅਲੱਗ-ਅਲੱਗ, ਜਿਵੇਂ ਵੀ ਕੋਈ ਕਸਟਮਰ ਆਪਣੇ ਨਾਲ ਗੱਲ ਕਰਦਾ ਵੀ ਫਰੰਟ ਸਾਈਡ ਡਿਜ਼ਾਈਨ ਪਾਉਣਾ, ਲੱਕੜ ਕਿਹੜੀ ਲੱਗੂ, ਬੇਸ 'ਤੇ ਕਿਹੜੀ ਲੱਗੂ, ਉਹ ਅਲੱਗ ਵਿਸ਼ਾ, ਕਿਉਂਕਿ ਉਹ ਜਿਵੇਂ ਕਸਟਮਰ ਗੱਲ ਕਰਦਾ ਉਹਨੂੰ ਸਾਰੀਆਂ ਚੀਜ਼ਾਂ ਇਹ ਗੇਟਾਂ ਦੇ ਵਿੱਚ ਸਮਝਾਈਆਂ ਜਾਂਦੀਆਂ ਵੀ ਕੀ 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 ਕੁਛ ਲੱਗੂਗਾ, ਕਿਹੜੀ ਲੱਕੜ ਲੱਗੂ, ਕਿਵੇਂ ਕਿਵੇਂ ਲੱਗੂਗੀ, ਕਿਵੇਂ ਫਰੇਮ ਬਣੂ, ਕਿੰਨੇ ਲੇਅਰਾਂ ਦੇ ਵਿੱਚ ਇਹ ਗੇਟ ਬਣਦਾ, ਤਿੰਨ ਲੇਅਰਾਂ 'ਚ ਬਣੂਗਾ, ਚਾਰ 'ਚ ਬਣੂਗਾ ਜਾਂ ਪੰਜ 'ਚ। ਤੇ ਇਹ ਹੋ ਗਈ ਵੱਡੇ ਗੇਟ ਦੀ ਗੱਲ। ਇੱਕ ਛੋਟੇ ਗੇਟ ਜਿਹੜੇ ਹੁਣ ਕਈ ਵੀਰ ਮੰਨ ਲਓ ਮੈਸੇਜ ਕਰਦੇ ਆ ਵੀ ਆਪਾਂ ਛੋਟੇ ਗੇਟਾਂ ਦੀ ਆਪਾਂ ਨੂੰ ਜ਼ਰੂਰਤ ਆ, ਵੀ ਲੌਬੀ ਦੀ ਜਿਵੇਂ ਮੇਨ ਐਂਟਰੀ ਹੋ ਗਈ ਜਾਂ ਬੈੱਡਰੂਮ ਵਾਲੇ, ਵੀ ਕੀ ਉਹ ਵੀ ਕਲਾਸੀਕਲ ਬਣ ਸਕਦੇ ਆ? ਹਾਂ ਬਾਈ ਜੀ, ਦੋ ਤਿੰਨ ਕੋਠੀਆਂ ਆਪਾਂ ਕੀਤੀਆਂ ਜਿਨ੍ਹਾਂ ਦੇ ਟੋਟਲ ਗੇਟ ਅੰਦਰਲੇ ਬਾਹਰਲੇ ਕਲਾਸੀਕਲ ਆ, ਕਿਉਂਕਿ ਜਾਲੀ ਦੇ ਵਿੱਚ, ਵਿੰਡੋ ਦੇ ਵਿੱਚ ਵੀ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਹੋਣਾ, ਵਿੰਡੋ ਦੇ ਵਿੱਚ ਵੀ ਬਹੁਤ ਕਲਾਸੀਕਲ ਡਿਜ਼ਾਈਨ ਆਉਂਦੇ ਆ, ਮੰਨ ਲਓ ਵਿੰਟੇਜ ਮੋਲਡਿੰਗ ਪਾ ਕੇ ਜਾਂ ਕਿੱਦਾਂ ਵੀ। ਤੇ ਚਲੋ ਜੇ ਕੋਈ ਜ਼ਿਆਦਾ ਹੀ ਇਹ ਕਰਦਾ ਵੀ ਇਕੱਲਾ ਮੇਨ ਆ ਉਹ ਜ਼ਰੂਰੀ ਆ, ਉਹਨੂੰ ਕਲਾਸਿਕਲ ਪੂਰੀ ਵਿੰਟੇਜ ਲੁੱਕ ਦੇ ਲਓ, ਲਗਜ਼ਰੀ। ਅੰਦਰਲੇ ਆ ਜਿਹੜੇ ਉਹ ਫਲੈਟ ਫਲੱਸ਼ ਡੋਰ ਪਰ ਬਣਾਓ ਉਹ ਵੀ ਸਾਗਵਾਨ ਦੇ ਵਿੱਚ, ਪਿਓਰ ਸਾਗਵਾਨ ਦੇ ਵਿੱਚ, ਜਿਹਦੇ ਅਨਬ੍ਰੇਕੇਬਲ, ਜਿਹਦੇ ਵਿੱਚ ਕੋਈ ਮਤਲਬ ਸੌਰੀ, ਕੋਈ ਪਲਾਈ ਦਾ ਯੂਜ਼ ਨਾ ਕੀਤਾ ਹੋਵੇ, ਨਰੋਲ ਲੱਕੜ ਹੋਵੇ, ਸਾਗਵਾਨ ਦੇ ਜਿਵੇਂ ਆਪਾਂ ਫੱਟੇ ਕਹਿ ਦਿੰਦੇ ਆ।
ਅਨਬ੍ਰੇਕਿੰਗ।
ਅੱਗੇ ਮੈਂ ਇੱਕ ਦੋ ਵੀਡੀਓ ਪਾਵਾਂਗੇ ਵੀ ਆਪਾਂ ਜਿਹੜੇ ਦਰਵਾਜ਼ੇ, ਜਿਹੜੇ ਛੋਟੇ ਫਲੱਸ਼ ਡੋਰ ਆ ਜਾਂ ਛੋਟੇ ਬੈੱਡਰੂਮਾਂ ਦੇ ਡੋਰ ਆ, ਉਹ ਆਪਾਂ ਨਰੋਲ ਸਾਗਵਾਨ ਦੇ ਵਿੱਚ, ਮੰਨ ਲਓ ਆਪਣੇ ਕੋਲੇ ਮਟੀਰੀਅਲ ਉਹ ਆਉਂਦਾ ਗਾ 38 mm ਤੋਂ ਲੈ ਕੇ 55 mm ਮੋਟਾਈ ਦੀ ਆਪਣੇ ਕੋਲੇ ਲੱਕੜ ਹੁੰਦੀ ਆ, ਜਿਹੜਾ ਠੋਸ ਦਰਵਾਜ਼ਾ ਬਣਦਾ। ਉਸ ਤੋਂ ਬਾਅਦ ਫਿਰ ਮੰਨ ਲਓ ਮੋਟੇ ਵੱਡੇ ਗੇਟ ਆ ਜਾਂਦੇ ਆ, ਉਹਦੇ ਵਿੱਚ ਲੋਹੇ ਦਾ ਸਟਰਕਚਰ ਪਾਉਣਾ ਹੀ ਪੈਂਦਾ। ਤੇ ਯਾਨੀ ਦਿੱਕਤ ਕੋਈ ਨਹੀਂ, ਮੰਨ ਲਓ ਕਿਉਂਕਿ ਪਲਾਈ ਦਾ ਇਹ ਹੁੰਦਾ ਵੀ ਕੁਝ ਸਮਾਂ ਪਾ ਕੇ ਉਹਨੇ ਉਖੜ ਜਾਣਾ ਜਾਂ ਉੱਠ ਖੜ੍ਹਨਾ, ਪਰ ਜਿਹੜੇ ਆਪਣੇ ਕੋਲੇ ਗੇਟ ਬਣਦੇ ਆ ਨਰੋਲ ਸਾਗਵਾਨ ਦੇ ਵਿੱਚ, ਯਾਨੀ ਇਹਦੇ 'ਚ ਕੋਈ ਪਲਾਈ, ਇੱਥੋਂ ਤੱਕ ਕਿ ਕੋਈ ਕਿੱਲ ਮੇਖ ਦਾ ਯੂਜ਼ ਵੀ ਨਹੀਂ ਹੁੰਦਾ। ਠੋਸ ਲੱਕੜ ਨਾਲ ਹੀ ਇਹਨੂੰ ਆਪਾਂ ਡਿਜ਼ਾਈਨ ਵਗੈਰਾ ਕਰਦੇ ਹਾਂ। ਉਹ ਅੱਗੇ ਅੱਗੇ ਵੀਡੀਓ ਜਿਵੇਂ ਵੀ ਬਣਾਵਾਂਗੇ ਆਪਾਂ ਤੇ ਉਸ ਕਨਸੈਪਟ ਦੀਆਂ ਆਪਾਂ ਵੀਡੀਓ ਪਾਉਂਦੇ ਰਵਾਂਗੇ। ਸੋ ਇਹੀ ਗੱਲ ਕਰਨੀ ਸੀਗੀ ਤੇ ਵੀਡੀਓ ਨੂੰ ਕਰ ਲਿਆ ਕਰੋ ਲਾਈਕ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹਨੂੰ ਕੋਈ ਲੱਕੜ ਦੇ ਬਾਬਤ ਕੋਈ ਚੀਜ਼ ਦੀ ਜਾਣਕਾਰੀ ਦੀ ਜ਼ਰੂਰਤ ਆ ਜਾਂ ਕੋਈ ਗੇਟ ਬਣਾ ਰਿਹਾ ਜਾਂ ਹਾਲੇ ਬਣਾਉਣੇ ਸ਼ੁਰੂ ਕਰਨੇ ਆ ਜਿਹਨੇ, ਤਾਂ ਉਹ ਇਹਦੇ ਚ ਸੰਬੰਧ 'ਚ ਆਪਣੇ ਨਾਲ ਕੋਈ ਵੀ ਜਾਣਕਾਰੀ YouTube ਤੇ, ਆਪਣੇ Instagram ਤੇ, Facebook ਤੇ ਪੇਜ ਆਪਣੇ ਬਣੇ ਆ, ਉਹਦੇ ਤੇ ਸਾਰੇ ਨੰਬਰ, ਆਪਣੇ ਮੋਬਾਈਲ ਨੰਬਰ ਸਾਰੇ ਦਿੱਤੇ ਹੁੰਦੇ ਆ। ਤੇ ਬਾਕੀ ਬਸ ਇੰਨੀਆਂ ਗੱਲਾਂ ਕਰਨੀਆਂ। YouTube ਦਾ ਆਪਣਾ ਚੈਨਲ ਆ, ਹਲੇ 197 98 ਸਬਸਕ੍ਰਾਈਬਰ ਆ। Instagram ਕਾਫੀ ਵਧੀਆ ਪੇਜ ਹੈਗਾ। ਤੇ ਇਹਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਤਾਂ ਕਿ ਆਪਾਂ ਅੱਗੇ ਅੱਗੇ ਪੂਰੀ ਦੁਨੀਆ ਦੇ ਵਿੱਚ ਸਮਝਾ ਸਕੀਏ ਵੀ ਜਿਹੜੇ ਦਰਵਾਜ਼ੇ ਅਸਲ ਪੁਰਾਣੇ ਟਾਈਮਾਂ 'ਚ ਦਰਵਾਜ਼ੇ ਕਿਵੇਂ ਬਣਦੇ ਸੀ ਤੇ ਅੱਜ ਦੀ ਤਕਨੀਕ ਕੀ ਆ। ਤੇ ਕਿਉਂਕਿ ਆਪਾਂ ਜਿਹੜਾ ਨਰੋਲ ਲੱਕੜ ਦੇ ਵਿੱਚ ਬਣਾਉਂਦੇ ਆ, ਪਲਾਈ ਦੇ ਵਿੱਚ ਬਹੁਤ ਡਿਜ਼ਾਈਨ ਠੀਕ ਆਉਂਦੇ ਆ, ਪਰ ਕਈ ਲੋਕ ਉਹਨੂੰ ਪਸੰਦ ਨਹੀਂ ਕਰਦੇ। ਸੋ ਲੱਕੜ ਦੇ ਵਿੱਚ ਬਣਾਓ, ਨਾਲੇ ਕੋਈ ਕੈਮੀਕਲ ਰਿਐਕਸ਼ਨ, ਕਿਉਂਕਿ ਕੁਦਰਤੀ ਚੀਜ਼ ਆ ਲੱਕੜ, ਕੋਈ ਸਮੈਲ, ਕੋਈ ਕੈਮੀਕਲ ਰਿਐਕਸ਼ਨ, ਕੋਈ ਕੁਝ ਨਹੀਂ ਹੁੰਦਾ। ਤਾਂ ਕਰਕੇ ਨਰੋਲ ਲੱਕੜ ਦੇ ਵਿੱਚ, ਇੱਥੋਂ ਤੱਕ ਕਿ ਕੱਪ ਬੋਰਡ, ਬੈੱਡਰੂਮਾਂ ਦੇ ਵਿੱਚ ਬੈੱਡ, ਉਹ ਵੀ ਆਪਾਂ ਨਰੋਲ ਲੱਕੜ ਦੇ ਵਿੱਚ ਬਣਾਵਾਂਗੇ। ਕੋਈ ਪਲਾਈ ਸਰਮਾਇਕਾ ਕਾਹੇ ਦਾ ਯੂਜ਼ ਨਹੀਂ, ਓਨਲੀ ਲੱਕੜ ਤੇ ਉਹਦੇ ਤੇ PU polish, that's it. ਬਸ ਇੰਨੀ ਗੱਲ ਕਰਨੀ ਸੀ, ਫਿਰ ਇਹ ਤੋਂ ਜ਼ਿਆਦਾ ਲੰਬੀ ਵੀਡੀਓ ਜ਼ਿਆਦਾ ਲੰਬੀ ਹੋ ਜਾਊ। ਧੰਨਵਾਦ, ਸਤਿ ਸ੍ਰੀ ਅਕਾਲ ਜੀ।